ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ Punjab ਸਰਕਾਰ ਦੀ ਗਲਤ ਨੀਤੀਆਂ ਅਤੇ ਅਧਿਆਪਕਾਂ ਦੀਆਂ ਲੰਬੇ ਸਮੇਂ ਤੋਂ ਪਈਆਂ ਮੰਗਾਂ ਨੂੰ ਲੈ ਕੇ BC SC teacher union Punjab ਵੱਲੋਂ Punjab ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਸਬੰਧ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਯੂਨੀਅਨ ਦੇ ਸੀਨੀਅਰ ਮੀਤ ਪ੍ਰਧਾਨ ਬਲਵਿੰਦਰ ਸਿੰਘ ਲਤਾਲਾ ਨੇ ਕਿਹਾ ਕਿ ਅਧਿਆਪਕਾਂ ਦੀਆਂ ਪੈਨਸ਼ਨਾਂ ਨੂੰ ਚਾਲੂ ਕੀਤਾ ਜਾਵੇ ਅਤੇ ਕੱਚੇ ਟੀਚਰਾਂ ਨੂੰ ਪੱਕੇ ਕੀਤਾ ਜਾਵੇ। ਦਲਿਤ ਸਮਾਜ ਨਾਲ ਸੰਬੰਧਿਤ ਵਿਦਿਆਰਥੀਆਂ ਦੇ ਸਰਕਾਰੀ ਵਜ਼ੀਫਿਆਂ ਦਾ ਘਪਲਾ ਕਰਨ ਵਾਲੇ ਕਾਂਗਰਸੀ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਬਰਖਾਸਤ ਕਰਕੇ ਉਸ ਵਿਰੁੱਧ ਸਖਤ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਵੀ ਆਪਣੀ ਆਵਾਜ਼ ਅਤੇ ਉਹਨਾਂ ਵੱਲੋਂ ਵਰਤੀ ਗਈ ਸ਼ਬਦਾਵਲੀ ਬਾਰੇ ਵੀ ਗੱਲਬਾਤ ਕੀਤੀ ਹੈ ਅਤੇ ਇਸ ਵਿਰੁੱਧ ਪੁਲਿਸ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਗਈ ਹੈ।
ਸਾਡੀ SCBC teacher union ਵੱਲੋਂ Punjab ਵੱਲੋਂ ਅੱਜ ਦਾ ਪ੍ਰੋਗਰਾਮ ਸੀਗਾ, ਜਿਸ ਦੇ ਵਿੱਚ ਅਸੀਂ Punjab ਸਰਕਾਰ ਅਤੇ ਪਰਸੋਨਲ ਵਿਭਾਗ ਦੇ ਖਿਲਾਫ ਇਹ ਧਰਨਾ ਦਿੱਤਾ। Punjab ਸਰਕਾਰ ਦੇ ਅਸੀਂ ਤਾਂ ਖਿਲਾਫ ਹਾਂ ਕਿਉਂਕਿ ਉਹ 85ਵੀਂ ਸੰਵਿਧਾਨਕ ਸੋਧ ਆ, ਉਹ ਲਾਗੂ ਨਹੀਂ ਕਰ ਰਹੀ ਤੇ ਪਰਸੋਨਲ ਵਿਭਾਗ ਦੀ ਜਿਹੜੀ ਗੱਲ ਆ, ਉਹਦੇ ਦੁਆਰਾ ਜਾਰੀ ਕੀਤਾ ਹੋਇਆ 10 ਦਾ 14 ਦਾ ਜਿਹੜਾ ਗੈਰ ਸੰਵਿਧਾਨਕ ਪੱਤਰ ਆ, ਉਹ ਵਾਪਸ ਨਹੀਂ ਕੀਤਾ ਜਾ ਰਿਹਾ। ਇਸ ਤੋਂ ਬਿਨਾਂ ਜਿਹੜੀਆਂ ਸਾਡੀਆਂ ਹੋਰ ਸਮੁੱਚੇ ਅਧਿਆਪਕ ਵਰਗ ਦੀਆਂ ਮੰਗਾਂ ਨੇ, ਉਹਨਾਂ ਤੇ ਵੀ ਅਸੀਂ ਪਹਿਰਾ ਦੇ ਰਹੇ ਹਾਂ, ਜਿਹਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਮੰਗ ਆ ਤੇ ਨਾਲ ਦੀ ਨਾਲ ਜਿਹੜੀ ਪੁਰਾਣੀ ਪੈਨਸ਼ਨ ਆ, ਉਹਦੀ ਬਹਾਲੀ ਦੀ ਮੰਗ ਆ, ਜਿਹੜਾ ਵਜ਼ੀਫਾ ਘੁਟਾਲਾ ਦਾ ਮੰਤਰੀ ਆ, ਉਹਨੂੰ ਬਰਖਾਸਤ ਕਰਨ ਦੀ ਮੰਗ ਆ, ਇਹ ਵੀ ਸਾਡੀਆਂ ਮੰਗਾਂ ਦੇ ਵਿੱਚ ਸ਼ਾਮਲ ਨੇ। ਇੱਕ ਜਿਹੜੀ ਕਰੰਟ ਇਸ਼ੂ ਪੈਦਾ ਹੋਇਆ, ਜਿਹੜਾ ਕਿ ਲੁਧਿਆਣੇ ਤੋਂ ਐਮਪੀ ਰਵਨੀਤ ਸਿੰਘ ਬਿੱਟੂ ਨੇ ਪੈਦਾ ਕਰਿਆ, ਜਿਸ ਨੇ ਸਾਡੀ ਕੌਮ ਨੂੰ ਅਪਵਿੱਤਰ ਕਿਹਾ, ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਉਹ ਕਿੱਧਰੋਂ ਪਵਿੱਤਰ ਹੈ, ਉਹਦੇ ਬਾਰੇ ਉਹ ਦੱਸੇ, ਨਹੀਂ ਜਿਹੜਾ ਸਮੁੱਚੇ ਸਮਾਜ ਤੋਂ ਮਾਫੀ ਮੰਗੇ।
Ludhiana ਤੋਂ Vipan Arora ਦੀ ਰਿਪੋਰਟ, SMZ News.